ਸਰ ਕੀ ਮਾਮਲਾ ਸਾਰੇ ਕੀ ਗੱਲ ਹੈ ਜੀ ਮਾਜੋਗ ਡੀਆਈਜੀ ਸਾਹਿਬ ਬਟਿੰਡਾ ਰਹੇ ਬਟਿੰਡਾ ਮੈਡਮ ਅਮਨੀਤ ਕੌਂਡਲ ਜੀ ਆਈਪੀਐਸ ਐਸਐਸਪੀ ਬਟਿੰਡਾ ਇਹਦੇ ਦਿਸ਼ਾਂਗਰ ਦੇਸ਼ਾਂ ਤੇ ਜਿਹੜੀ ਮਾੜਿਆਂਸਰਾਂ ਦੇ ਖਿਲਾਫ ਚਲਾਈ ਜਾ ਰਹੀ ਮਹੀਨੇ ਦੇ ਤਹਿਤ ਕੱਲ ਇੱਕ ਜਿਹੜਾ 26 ਸਤਪਾਦਸ਼ੀ ਨੂੰ ਇੱਕ ਮੁਕੱਦਮਾ ਦਰਜ ਕੀਤਾ ਇਹਦੇ ਵਿੱਚ ਤਰਵੰਡੀ ਵਾਸੀ ਇੱਕ ਵਪਾਰੀ ਨੇ ਪੁਲਿਸ ਪਾਸ ਆ ਕੇ ਕੰਪਲੇਂਟ ਦਰਜ ਕਰਾਈ ਕਿ ਉਸ ਨੂੰ ਜਿਹੜਾ ਇੱਕ 25 ਤਰੀਕ ਨੂੰ 7 ਰਾਤ 9 ਵਜੇ ਇੱਕ ਫੋਨ ਆਇਆ ਅਨਨ ਨੰਬਰ ਤੋਂ ਤੇ ਜਿਨ੍ਹਾਂ ਨੇ ਉਹਨੂੰ ਉਤਪਕਿਆ ਦੇ ਕੇ ਉਹਦੇ ਪਾਸੋਂ 2 ਲੱਖ ਰੁਪਏ ਦੀ ਤੇ 1 ਲੱਖ ਰੁਪਏ ਦੀ ਜਿਹੜੀ ਹੈਗੀਆਂ ਮੰਗ ਕੀਤੀ ਤੇ ਉਸ ਤੇ ਕਾਰਵਾਈ ਕਰਦੇ ਹੋਏ ਜਿਹੜਾ 3 ਬੰਨਿਆਂ ਤੇ ਮੁਕਦਮਾ ਦਰਜ ਕੀਤਾ ਗਿਆ ਉਹਦੇ ਬਿਆਨਾਂ ਤੇ ਇਹਦੇ ਚ ਨਦੀਰ ਖਾਨ, सलीम ਖਾਨ ਤੇ ਇੰਦਰਜੀਤ ਇਹ ਤੇ ਨੌਂਤਲਵੰਡੀ ਦੇ ਰਹਿਣ ਵਾਲੇ ਆ ਤੇ ਇਹਨਾਂ ਨੂੰ ਤੇ ਦੋ ਦੋਸ਼ੀਆਂ ਨੂੰ ਜਿਹੜਾ ਪੁਲਿਸ ਵੱਲੋਂ ਔਖਤ ਸਥਾਣਾ ਤਲਵੰਡੀ ਵੱਲੋਂ ਆਪਣੀ ਟੀਮ ਦੇ ਨਾਲ ਜਿਹੜਾ ਰੈਸ਼ ਕਰਿਆ ਸਰ ਇਹਨਾਂ ਤੋਂ ਕੋਈ ਬ੍ਰਾਂਮਿਕੀ ਕੀ ਗੱਲ ਚੀਜ਼ ਦੀ ਜੀ ਨੇ ਤਾਂ ਵੀ ਅਸਲਾ ਬ੍ਰਾਂਮਿਕ ਕੀਤਾ ਗਿਆ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਇਹ ਹਾਲੇ ਇਹਦੇ ਤੇ ਜਿਹੜੀ ਆ ਅਸੀਂ ਤਫਤੀਸ਼ ਕਰਦੇ ਆ ਤੇ ਉਹ ਚੱਲਦੀ ਰਹਾਂਦੀ ਕੋਈ ਕੁਛ ਚੱਲ ਗਿਆ ਤੇ ਉਹ ਅੱਗੇ ਦੱਸਾਂ ਨਹੀਂ ਪਰ ਇਹਨਾਂ ਨਾਲ ਕੋਈ ਕਿਸੇ ਗਿਆਨਮਈ ਵੀ ਲਿੰਕ ਹੈਗਾ ਵੀ ਗਿਆਨਸ ਨਾਲ ਲਿੰਕ ਹੋਵੇ ਜਾਂ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਹੈਗੀ ਜਾਂ ਇਉਂ ਹੀ ਮੋਢਲੀ ਤੋਂ ਤਿੰਨ ਸ਼ਾਲੇ ਦੇ ਜ਼ਰੀਏ ਉਹਦੇ ਵਿੱਚ ਸਾਡੇ ਸਭ ਤੋਂ ਫਰਸਟ ਪ੍ਰੋਜੈਕਟ ਦੀ ਸੀ ਕਿ ਵੀ ਅਸੀਂ ਇਹਨਾਂ ਨੂੰ ਮੜਿਆ ਅੰਦਰਾ ਉਹਦਾ ਪਹਿਲਾ ਪਹਿਲ ਦੇ ਜ਼ਾਰ ਤੇ ਖੜੀਏ ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਡਰ ਭੈ ਦੀ ਭਾਵਨਾ ਪੈਦਾ ਹੁੰਦੀ ਹੈ ਉਹ ਜਿਹੜੀ ਇਹ ਦੂਰ ਹੋ ਸਕੇ ਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਜਿਵੇਂ ਵੀ ਹੋਊਗਾ ਇਹ ਦੇ ਲਾਈਕ ਜੋ ਵੀ ਸਥਾਪਿਤ ਹੋਣਗੇ ਜਾਂ ਸਾਹਮਣੇ ਆਣਗੇ ਉਹ ਤੁਹਾਨੂੰ ਦੱਸਾਂ ਸਰ ਲਗਾਤਾਰ ਕਾਪੀ ਦੇ ਮਾਮਲੇ ਤੇ ਲੋੜੀ ਸੰਭਾ ਜਾ ਰਹੇ ਨੇ ਪਿਛਲੇ ਸਮੇਂ ਦੇ ਵੀ ਕੀ ਮਾਮਲੇ ਦਰਜ ਕੀਤੇ ਨੇ ਪੁਲਿਸ ਨੇ ਬੰਦੇ ਵੀ ਫੜੇ ਗਏ ਨੇ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਵਪਾਰੀਆਂ ਦੇ ਘਰ ਸਾਬ ਦੇਖ ਨੂੰ ਮਿਲ ਜਾਏਗਾ ਈ ਪੀਲ ਕਰਨੀ ਜਾਉਂਗੇ ਲੋਕਾਂ ਨੂੰ ਤਾਂ ਕਿ ਉਹ ਉਹਨਾਂ ਦਾ ਤਾਂ ਜੋ ਮਲਾਲ ਬਣਿਆ ਰਹੇ ਦੇਖੋ ਮੇਰੇ ਕੋਲ ਜਿਹੜਾ ਹੈ ਇੱਕ ਮਤਲਬ ਪਹਿਲਾ ਆਇਆ ਸੀਗਾ ਧਿਆਨ ਉਹਦੇ ਤੇ ਵੀ ਐਫ ਆਈ ਆਰ ਰਜਿਸਟਰ ਕਰਤੀ ਸੀ ਅਸੀਂ ਤੇ ਇੱਕ ਜਿਹੜਾ ਹੈਗਾ ਦੂਸਰਾ ਮਸਲਾ ਮੇਰੇ ਤੇ ਆਇਆ ਜਿਹੜਾ ਅਸੀਂ ਜਿਹਦੇ ਤੇ ਕਾਰਵਾਈ ਕਰਦੇ ਹੋਏ ਜਿਹੜੀ ਤੁਰੰਤ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਤੇ ਦੋਸ਼ੀਆਂ ਜਿਹੜਾ ਫੜ ਲਿਆ ਤੇ ਉਹ ਪਹਿਲੀ ਜਿਹੜੀ ਗੋਲ ਸੀਗੀ ਉਹਦੇ ਤੇ ਵੀ ਅਸੀਂ ਦੋਸ਼ੀਆਂ ਜਿਹੜਾ ਫੜ ਲਿਆ ਅੱਜਗਾ ਤੇ SSP ਸਾਫ਼ ਦੀਆਂ ਸਖਤ ਹਦਾਇਤਾਂ ਹੈਗੀਆਂ ਵੀ ਇਹਦੇ ਚ ਰੈਕਸ਼ਨ ਦੇ ਵਿੱਚ ਜਾਂ ਫ੍ਰੋਦੀ ਐਕਸਟਾਰਸ਼ਨ ਕਰਨਾ ਨਹੀਂ ਆਉਂਦੀਆਂ ਇਹਦੇ ਤੇ ਸਭ ਤੋਂ ਸਭ ਘਰਾਂ ਵਿੱਚ ਜਿਹੜੀਆਂ ਪਹਿਲ ਦੇ ਆਧਾਰ ਤੇ ਕੀਤੀ ਜਾਂਦੇ ਇਹ ਦੋਸ਼ੀਆਂ ਨੂੰ ਫੜਕੀ ਇਮੀਡੀਏਟਲੀ ਜਿਹੜਾ ਹਵਾਲਾ ਦਿੱਤੀ ਚੇ ਲੋਕਾਂ ਨੂੰ ਇਸ ਤਰ੍ਹਾਂ ਦੀ ਬੀਨ ਕਰੀ ਜਾਂਦਾ ਲੋਕਾਂ ਨੂੰ ਇਹ ਵੀ ਕਰਦਾ ਕਿ ਜੇ ਕੋਈ ਵੀ ਤੁਹਾਡੇ ਕੋਲ ਕੋਈ ਐਹੋ ਜਿਹੀ ਕਾਲ ਆਦੀ ਹੈ ਤਾਂ ਉਹ ਤੁਰੰਤ ਜਿਹੜਾ ਪੁਲਿਸ ਨੂੰ ਸੂਚਨਾ ਦਿਓ ਤੇ ਡਰਨ ਦੀ ਬਿਲਕੁਲ ਲੋੜ ਨਹੀਂ ਪੈਸੇ ਦੇਣ ਦੀ ਲੋੜ ਨਹੀਂ ਤੇ ਪ੍ਰਾਪਰਟੀ ਦੀ ਕੋਈ ਡਰ ਭੈ ਦੀ ਭਾਵਨਾ ਪੈਦਾ ਕਰਦੀ ਲੋੜ ਨਹੀਂ ਪੁਲਿਸ ਤੁਹਾਡੇ ਨਾਲ ਹੈ ਐਸਐਸਪੀ ਸਾਹਿਬ ਤੁਹਾਡੇ ਨਾਲ ਹੈ ਤੇ ਕੁਝ ਅਫਸਰ ਤੁਹਾਡੇ ਨਾਲ ਹੈ